Kulhad pizza couple ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਦੇ ਆਪਣੀ ਵੀਡੀਓਜ਼ ਕਰਕੇ ਤੇ ਕਦੇ ਆਪਣੇ ਦਿੱਤੇ ਹੋਏ ਬਿਆਨਾਂ ਕਰਕੇ। ਇਸ ਵਾਰ ਦਾ ਕਾਰਨ ਹੈ ਦੋਵਾਂ ਦਾ ਤਲਾਕ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਸਿਰਫ kulhad pizza couple ਹੀ ਜਾਣਦਾ ਹੈ। ਕਿਹਾ ਕਿ ਇਹ ਕਪਲ ਜਿਹੜਾ ਪਬਲਿਸਿਟੀ ਦੇ ਲਈ ਕੁਝ ਵੀ ਕਰ ਸਕਦਾ ਹੈ, ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। Kulhad pizza couple ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਦੇ ਆਪਣੀ ਵੀਡੀਓਜ਼ ਕਰਕੇ ਤੇ ਕਦੇ ਆਪਣੇ ਦਿੱਤੇ ਹੋਏ ਬਿਆਨਾਂ ਕਰਕੇ। ਤਾਂ ਹੁਣ ਇੱਕ ਵਾਰੀ ਫਿਰ ਸੋਸ਼ਲ ਮੀਡੀਆ ਤੇ ਕਪਲ ਜਿਹੜਾ ਇਹ kulhad pizza couple ਬੇਹੱਦ ਸੁਰਖੀਆਂ ਦੇ ਵਿੱਚ ਹੈ ਤੇ ਵਾਇਰਲ ਵੀ ਹੋ ਰਿਹਾ ਹੈ। ਇਸ ਵਾਰ ਦਾ ਕਾਰਨ ਹੈ ਦੋਵਾਂ ਦਾ ਤਲਾਕ। ਜੀ ਹਾਂ, ਕਿਹਾ ਜਾ ਰਿਹਾ ਹੈ ਕਿ ਦੋਵਾਂ ਨੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਹੈ ਤੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੋਨਾਂ ਦੇ ਵੱਲੋਂ ਹੁਣ ਤਲਾਕ ਲਿਆ ਜਾ ਰਿਹਾ, ਉਹ ਇੱਕ ਦੂਜੇ ਤੋਂ ਵੱਖ ਹੋ ਰਹੇ ਨੇ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਸਿਰਫ kulhad pizza couple ਹੀ ਜਾਣਦਾ ਹੈ। ਪਰ ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਵੀ ਅਜਿਹੀ ਉਹਨਾਂ ਨੂੰ ਲੈ ਕੇ ਕੋਈ ਖਬਰ ਸਾਹਮਣੇ ਆਉਂਦੀ ਹੈ ਤਾਂ ਫਿਰ ਉਹ ਹੁੰਦਾ ਇੱਕ ਸਟੰਟ, ਜੋ ਕਿ ਉਹ ਲੋਕਾਂ ਦੇ ਸਾਹਮਣੇ ਜਿਹੜਾ ਛਾਉਣ ਦੇ ਲਈ ਸਟੰਟਬਾਜ਼ੀ ਕਰਦੇ ਨੇ, ਪਬਲਿਸਿਟੀ ਦੇ ਲਈ ਉਹ ਜਿਹੜਾ ਅਜਿਹੀਆਂ ਚੀਜ਼ਾਂ ਕਰਦੇ ਨੇ। ਪਹਿਲਾਂ ਵੀਡੀਓ ਦੀ ਗੱਲ ਆਈ, ਉਦੋਂ ਵੀ ਲੋਕਾਂ ਨੇ ਕਿਹਾ ਕਿ ਇਹਨਾਂ ਨੇ ਉਹ ਵੀਡੀਓ ਖੁਦ ਬਣਾ ਕੇ ਵਾਇਰਲ ਕੀਤੀ ਤਾਂ ਕਿ ਲੋਕਾਂ ਦੇ ਵਿੱਚ ਪਬਲਿਸਿਟੀ ਹੋ ਸਕੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਹੁਣ ਇੱਕ ਪਾਸੇ ਕਰ ਦਿੱਤਾ ਸੀਗਾ। ਜਦੋਂ ਉਹਨਾਂ ਨੇ ਕੁੱਲੜ ਪੀਜ਼ਾ ਜਿਹੜੀ ਆ ਦੁਕਾਨ ਖੋਲੀ ਸੀ ਜਾਂ ਇੱਕ ਰੇਹੜੀ ਲਗਾਈ ਸੀ, ਉਦੋਂ ਚਰਚਾ ਦੇ ਵਿੱਚ ਸੀ, ਫਿਰ ਲੋਕ ਉਹਨਾਂ ਨੂੰ ਭੁੱਲ ਗਏ, ਫਿਰ ਵੀਡੀਓ ਆਈ, ਫਿਰ ਚਰਚਾ ਦੇ ਵਿੱਚ ਆ ਗਏ। ਉਸ ਤੋਂ ਬਾਅਦ ਕਈ ਅਜਿਹੇ ਮਾਮਲੇ ਆਏ ਜਿਸ ਤੋਂ ਬਾਅਦ ਲੋਕਾਂ ਨੇ ਕਿਹਾ ਕਿ ਇਹ ਕਪਲ ਜਿਹੜਾ ਪਬਲਿਸਿਟੀ ਦੇ ਲਈ ਕੁਝ ਵੀ ਕਰ ਸਕਦਾ ਹੈ, ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਤਾਂ ਫਿਰ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਇਹ ਗੱਲ ਵੀ ਜਿਹੜੀ ਆ ਜੋ ਉਹਨਾਂ ਦੋਵਾਂ ਨੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਅਨਫੋਲੋ ਕੀਤਾ, ਇਸ ਦਾ ਵੀ ਕਾਰਨ ਇਹੀ ਹੈ ਕਿ ਉਹ ਮੀਡੀਆ ਦੇ ਵਿੱਚ ਇੱਕ ਵਾਰੀ ਫਿਰ ਸੁਰਖੀਆਂ ਦੇ ਵਿੱਚ ਆਉਣਾ ਚਾਹੁੰਦੇ ਨੇ। ਇਸ ਦੇ ਪਿੱਛੇ ਅਸਲ ਕਾਰਨ ਕੀ ਆ, ਇਹ ਤਾਂ ਦੋਵੇਂ ਹੀ ਜਾਣਦੇ ਨੇ, ਪਰ ਲੋਕਾਂ ਦੇ ਕਿਆਸ ਇਹੀ ਨੇ ਕਿ ਜਾਂ ਤਾਂ ਉਹਨਾਂ ਨੇ ਇਹ ਚੀਜ਼ ਲੋਕਾਂ ਦੇ ਨਜ਼ਰਾਂ ਦੇ ਵਿੱਚ ਫਿਰ ਦੁਬਾਰਾ ਆਉਣ ਦੇ ਲਈ ਕੀਤੀ ਹੈ ਜਾਂ ਫਿਰ ਉਹ ਸੱਚਮੁੱਚ ਹੀ ਇੱਕ ਦੂਜੇ ਤੋਂ ਤਲਾਕ ਲੈ ਰਹੇ ਨੇ। ਇਹ ਦੇਖਣਾ ਹੋਵੇਗਾ, ਸਮਾਂ ਦੱਸੇਗਾ। ਪਰ ਫਿਲਹਾਲ ਇਹ ਖਬਰਾਂ ਸੋਸ਼ਲ ਮੀਡੀਆ ਦੇ ਬੇਹੱਦ ਵਾਇਰਲ ਹੋ ਰਹੀਆਂ ਨੇ ਕਿ kulhad pizza couple ਜਿਹੜਾ ਆ ਉਹ ਤਲਾਕ ਲੈ ਰਿਹਾ, ਇੱਕ ਦੂਜੇ ਤੋਂ ਅਲੱਗ ਹੋ ਰਿਹਾ।